ਵਾਸਤੇ ਕਾਫੀ ਵੱਡਾ ਘਾਟਾ ਪਿਆ, ਨਾ ਪੂਰਾ ਹੋਣਾ।
ਮੈਂ ਮਹੰਤ ਦਿਨੇਸ਼ਪੁਰੀ, ਪ੍ਰਾਚੀਨ ਮੰਦਿਰ ਸੰਗਲਾ ਵਾਲਾ ਸ਼ਿਵਾਲਾ ਤੋਂ ਇੱਥੇ ਆਈ ਸਾਰੀ ਸੰਗਤ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਮੇਰੇ ਨਾਲ ਖੜ੍ਹੇ ਹੋਏ ਅਤੇ ਮੇਰੀ ਇਸ ਦੁੱਖ ਦੀ ਘੜੀ ਦੇ ਵਿੱਚ ਮੇਰੇ ਨਾਲ ਰਹੇ। ਮੈਂ ਇਹਨਾਂ ਦਾ ਦਿਲੋਂ ਰਿਣੀ ਹਾਂ। ਬਾਕੀ ਜਿੱਥੇ ਤੱਕ ਮੇਰੇ ਪਿਤਾ ਜੀ ਮਹੰਤ ਨਾਰਾਇਣਪੁਰੀ ਜੀ ਸੀ, ਉਹਨਾਂ ਵਰਗੇ ਅਸੀਂ ਕਦੇ ਨਹੀਂ ਬਣ ਸਕਦੇ ਜੀ। ਜੋ ਕੰਮ ਕਰ ਗਏ ਆਪਣੀ ਲਾਈਫ 'ਚ, ਉਹ ਅਸੀਂ ਕਦੇ ਨਹੀਂ ਕਰ ਸਕਦੇ। ਪਰ ਮੈਂ ਕੋਸ਼ਿਸ਼ ਕਰਾਂਗਾ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ, ਉਹਨਾਂ ਦੇ ਕਦਮਾਂ 'ਤੇ ਚੱਲਾਂ ਅਤੇ ਇੱਦਾਂ ਹੀ ਸਨਾਤਨ ਧਰਮ ਦੀ ਸੇਵਾ ਕਰਾਂ। ਜੈ ਮਹਾਕਾਲ।
ਸੰਗਤ ਨੂੰ ਕੀ ਕਹਿਣਾ ਚਾਹੋਗੇ? ਸੰਗਤ ਕਾਫੀ ਸ਼ੌਕਡ ਹੈ ਤੇ ਉਹ ਯਕੀਨ ਵੀ ਨਹੀਂ ਕਰ ਪਾ ਰਹੀ ਕਿਤੇ ਨਾ ਕਿਤੇ।
ਸੰਗਤ ਪਹਿਲੇ ਤਾਂ ਅਸੀਂ ਨਹੀਂ ਯਕੀਨ ਕਰ ਪਾ ਰਹੇ ਜੀ। ਇੱਕਦਮ ਹੋਸਪਿਟਲ ਗਏ ਅਤੇ ਵਿਦਇਨ 5-7 ਘੰਟੇ 'ਚ ਹੀ ਐਡੀ ਵੱਡੀ ਟਰੈਜਡੀ ਹੋ ਗਈ। ਅਤੇ ਮੇਰੇ ਪਿਤਾ ਜੀ ਦਾ ਪਬਲਿਕ ਨਾਲ, ਮੰਦਰ ਦੀ ਸੰਗਤ ਨਾਲ, ਲੁਧਿਆਣਾ ਸ਼ਹਿਰ ਵਾਸੀਆਂ ਨਾਲ ਪਰਿਵਾਰ ਤੋਂ ਜ਼ਿਆਦਾ ਪਿਆਰ ਸੀ ਜੀ। ਤਾਂ ਮੇਰੀ ਬਸ ਸੰਗਤ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਹੈ ਵੀ ਉਹ ਆਪਣੇ ਆਪ ਨੂੰ ਸੰਭਾਲਣ, ਅਸੀਂ ਆਪਣੇ ਆਪ ਨੂੰ ਸੰਭਾਲ ਕੇ ਕੋਸ਼ਿਸ਼ ਕਰਾਂਗੇ ਵੀ ਉਹਨਾਂ ਵਰਗਾ ਸ਼ਾਸਨ ਚਲਾ ਸਕੀਏ ਔਰ ਮੇਰੇ ਭੋਲੇਨਾਥ ਦੀ ਸੇਵਾ ਕਰ ਸਕੀਏ। ਜੈ।
ਜਿਹੜਾ ਵਿਛੋੜਾ ਪਿਆ ਮੰਤਰੀ ਜੀ ਦਾ।
ਇਹ ਘਾਟਾ ਲੁਧਿਆਣਾ ਵਾਸਤੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਹਿੰਦੂ ਸਮਾਜ ਦੇ ਇੱਕ ਸਹੀ ਮਾਇਨੇ ਦੇ ਵਿੱਚ ਨਰਮ ਸੁਭਾਅ ਔਰ ਇਹਨਾਂ ਦਾ ਜਿਹੜਾ ਸੁਭਾਅ ਸੀ, ਸਾਰੇ ਬੰਦੇ ਇਸ ਕਰਕੇ ਲਾਈਕ ਕਰਦੇ ਸੀ ਕਿਉਂਕਿ ਹਰ ਬੰਦੇ ਨੂੰ ਜਿਹੜਾ ਸਮਾਧਾਨ ਸੀ ਉਹ ਬੜੇ ਪਿਆਰ ਨਾਲ ਔਰ ਬੜੇ ਸੁੱਚੇ ਢੰਗ ਨਾਲ ਸਮਝਾਉਂਦੇ ਸੀ, ਜਿਹਦੇ ਨਾਲ ਕਿ ਇਹਨਾਂ ਦੇ ਹਰ ਗੱਲ ਕੋਈ ਮੰਨਦਾ ਸੀ, ਚਾਹੇ ਕੋਈ ਅਫਸਰ ਸੀ, ਚਾਹੇ ਕੋਈ ਪੋਲੀਟੀਕਲ ਬੰਦਾ ਸੀ, ਚਾਹੇ ਕੋਈ ਵੀ ਸ਼ਹਿਰ ਵਾਸੀ ਸੀ। ਇਸ ਕਰਕੇ ਅੱਜ ਇਹਨਾਂ ਦਾ ਜਾਣਾ ਲੁਧਿਆਣਾ ਵਾਸਤੇ ਬਹੁਤ ਹੀ ਘਾਟੇ ਦੀ ਔਰ ਬਹੁਤ ਹੀ ਇਸ ਲਈ ਨਿੰਦਨੀ, ਜਿੰਨਾ ਕਿਹਾ ਜਾਵੇ ਉਨਾ ਹੀ ਮਤਲਬ ਥੋੜ੍ਹਾ। ਬੋਲ ਸ਼ੰਕਰ।
ਵਿਛੋੜਾ ਪੈ ਗਿਆ ਮੰਤਰੀ ਜੀ, ਕੀ ਕਹਿੰਦੇ ਹੋ?
ਹਿੰਦੂ ਸਮਾਜ ਦੇ ਕਹਾਂਗਾ ਮਾਰਗਦਰਸ਼ਕ, ਮਤਲਬ ਸੰਤ ਸਮਾਜ ਸਾਡੇ ਧਰਮ ਦਾ ਕੋਈ ਵੀ ਕੰਮ ਹੁੰਦਾ ਸੀ, ਸਾਡੇ ਮਾਰਗਦਰਸ਼ਨ ਦਾ ਕੰਮ ਕਰਦੇ ਸੀਗੇ। ਅਗਰ ਲੋੜ ਪੈਂਦੀ ਸੀ ਨਾ, ਮਤਲਬ ਪਹਿਲਾ ਐਸਾ ਸੰਤ ਦੇਖਿਆ ਹੋਣਾ ਵੀ ਕਿ ਕਿਸੇ ਹਿੰਦੂ ਸੰਗਠਨ ਨੂੰ ਧਰਨੇ ਲਾਉਣ ਦੀ ਲੋੜ ਪੈਂਦੀ ਤੇ ਨਾਲ ਬੈਠ ਕੇ ਬਰਾਬਰ ਸੜਕਾਂ ਦੇ ਉੱਤੇ ਧਰਨਾ ਦਿੰਦੇ ਸੀਗੇ। ਜਿੱਥੇ ਅਫਸੋਸ ਸਾਨੂੰ ਸ਼ਿਵ ਸੈਨਾ ਪੰਜਾਬ ਨੂੰ ਹੈ, ਲੁਧਿਆਣਾ ਵਾਸੀਆਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ, ਸਨਾਤਨ ਧਰਮ ਦੇ ਪ੍ਰੇਮੀਆਂ ਨੂੰ ਗੁਰੂ ਜੀ ਦਾ ਦੇਹਾਂਤ ਦਾ ਬੜਾ ਅਫਸੋਸ ਹੈ।
ਤੇ ਸਰ, ਅੱਜ ਜਿਹੜਾ ਸਮਾਧੀ ਸਰ ਦੀ ਗਈ ਹੈ, ਸਮਾਧ ਇੱਥੇ ਬਣਾਈ ਜਾ ਰਹੀ ਹੈ ਜੀ?
ਬਿਲਕੁਲ, ਪ੍ਰਾਚੀਨ ਮਠ ਸੰਗਲਾ ਵਾਲਾ ਸ਼ਿਵਾਲਾ ਇੱਥੇ ਰਿਵਾਜ ਹੈ, ਜਿਹੜੇ ਵੀ ਮਹੰਤ ਜੀ ਕਲਾਨ ਚ ਅਕਾਲ ਚਲਾਣਾ ਕਰ ਜਾਂਦੇ ਨੇ, ਉਹਨਾਂ ਦੀ ਸਮਾਧੀ ਮੰਦਰ 'ਚ ਹੀ ਦਿੱਤੀ ਜਾਂਦੀ ਹੈ।
ਅੱਜ ਪਰਿਵਾਰ ਨੂੰ ਜਿਹੜਾ ਨੁਕਸਾਨ ਹੋਇਆ, ਉਹ ਮੈਨੂੰ ਵੀ, ਮੇਰੇ ਪਰਿਵਾਰ ਨੂੰ ਵੀ ਬਹੁਤ ਵੱਡਾ ਨੁਕਸਾਨ, ਕਿਉਂਕਿ ਆਪਣਾ ਬੇਟਾ ਮੰਨਦੇ ਸੀ। ਇਹ ਨਾਲ ਸਮਾਜ ਦਾ ਬਹੁਤ ਵੱਡੀ ਇੱਕ ਛਤੀ, ਸਨਾਤਨ ਧਰਮ ਦਾ ਇੱਕ ਬੋਹੜ ਬ੍ਰਿਕਸ਼ ਉਹ ਗਿਰ ਗਿਆ। ਸਨਾਤਨ ਧਰਮ ਨੂੰ ਉਠਾਉਣ ਲਈ ਬਹੁਤ ਪ੍ਰਯਾਸ ਪੂਰੇ ਨਾਰਦਰਨ ਇੰਡੀਆ ਤੱਕ ਉਹਨਾਂ ਨੇ ਕੀਤਾ। ਕੋਈ ਐਸੀ ਜਗ੍ਹਾ ਨਹੀਂ ਸੀ ਜਿੱਥੇ ਕੋਈ ਸਨਾਤਨ ਧਰਮ ਦਾ ਕੋਈ ਅਪਮਾਨ ਜਾਂ ਕੋਈ ਗੱਲ ਹੋਵੇ, ਉੱਥੇ ਮਹੰਤ ਜੀ, ਗੁਰੂ ਜੀ ਨਾ ਉੱਥੇ ਪਹੁੰਚਦੇ ਹੋਣ। ਜਿਸ ਤਰ੍ਹਾਂ ਟੰਡਨ ਜੀ ਨੇ ਵੀ ਦੱਸਿਆ ਕਿ ਬਹੁਤ ਵੱਡੀ ਇੱਕ ਛਤੀ ਹੈ ਔਰ ਲੋਕਾਂ 'ਚ ਬਹੁਤ ਰੋਸ਼ ਹੈ, ਦਿਮਾਗ 'ਚ ਬੋਝ ਪੈ ਗਿਆ ਵੀ ਸਨਾਤਨ ਧਰਮ ਨੂੰ ਹੁਣ ਅੱਗੇ ਲਿਆਉਣ ਵਾਲਾ ਕੌਣ ਆਏਗਾ। ਮੈਨੂੰ ਨਹੀਂ ਲੱਗਦਾ ਕੋਈ ਲੁਧਿਆਣੇ ਦੇ ਅੰਦਰ ਕੋਈ ਐਸਾ ਸੰਤ ਜਾਂ ਮਹਾਤਮਾ ਹੈ ਜਿਹੜਾ ਸਨਾਤਨ ਧਰਮ ਦੀ ਇੱਕ ਆਵਾਜ਼ ਬਣ ਸਕਦਾ ਹੋਵੇ। ਅਸੀਂ ਤਾਂ ਇਹੀ ਕਹਾਂਗੇ, ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਔਰ ਜਿਹੜੀ ਇਹ ਇੱਥੇ ਸਮਾਧ ਦਿੱਤੀ ਗਈ ਹੈ, ਇਹ ਪ੍ਰਾਚੀਨ ਮੰਦਰ ਹੈ। ਸਾਡੇ ਜਨਮ ਤੋਂ, ਸਾਡੇ ਬਜ਼ੁਰਗਾਂ ਦੇ ਜਨਮ ਤੋਂ ਵੀ ਪਹਿਲਾਂ ਦਾ ਇਹ ਮੰਦਰ ਹੈ, ਇਤਿਹਾਸਿਕ ਮੰਦਰ ਹੈ। ਇੱਥੇ ਸਵਯੰਭੂ ਪ੍ਰਗਟ ਸ਼ਿਵਲਿੰਗ ਹੈ ਔਰ ਜਿੰਨੇ ਵੀ ਇੱਥੇ, ਮੈਂ ਕਿਹਾ 7ਵੀਂ 8ਵੀਂ ਗੱਦੀ ਹੈ ਇਹ। ਅੱਗੇ ਜਿਹੜੇ ਵੀ ਮਹੰਤ ਹੋਏ ਆ, ਸਾਰਿਆਂ ਨੂੰ ਇੱਥੇ ਸਮਾਧੀ ਦਿੱਤੀ ਗਈ ਹੈ ਔਰ ਉਹਨਾਂ 'ਚ ਹੁਣ ਅੱਜ ਸਾਡੇ ਮਹੰਤ ਜੀ ਵੀ ਵਿਲੀਨ ਹੋ ਗਏ।
ਜਿਹੜੀ ਰੀਤੀ ਰਿਵਾਜ ਪਰਮ ਜਿਹੜੀ ਇੱਥੋਂ ਦੀ ਚੱਲਦੀ ਪਈ ਹੈ, ਉਹ ਕਿੱਦਾਂ ਕੀਤੀ ਜਾਊਗੀ ਪਰੰਪਰਾ?
ਪਰੰਪਰਾ ਜਿਹੜੀ ਹੈ, ਜੋ ਰੀਤੀ ਰਿਵਾਜ ਹੁੰਦੇ ਆ, ਜੋ ਭੋਗ ਸੰਸਕਾਰ ਤੋਂ ਬਾਅਦ ਜੋ ਵੀ ਰੀਤੀ ਰਿਵਾਜ ਹੁੰਦੇ ਆ, ਉਹ ਹੋਣਗੇ। ਔਰ ਉਸ ਤੋਂ ਬਾਅਦ ਸਾਡੇ ਮੰਦਰ ਦੇ ਅੰਦਰ ਨਾ ਇੱਕ ਭੇਖ ਹੁੰਦੀ, ਇੱਕ ਮੱਠ ਹੁੰਦਾ ਵਾ ਮੰਦਰ ਦੇ ਸਾਰੇ ਲੋਕਾਂ ਦਾ, ਉਹ ਫਿਰ ਡਿਸੀਜਨ ਕਰਨਗੇ ਔਰ ਮਹੰਤੀ ਦਾ ਜਾਂ ਸੇਵਾਦਾਰੀ ਦਾ ਜੋ ਵੀ ਹੈ, ਉਹਨਾਂ ਦੇ ਹੱਥ ਡਿਸੀਜਨ ਹੁੰਦਾ, ਉਹ ਕਰਨਗੇ। ਔਰ ਮੰਦਰ ਜਿਸ ਤਰ੍ਹਾਂ ਮਹੰਤ ਜੀ ਨੇ ਪੌਦਾ ਲਾਇਆ, ਉੱਦਾਂ ਹੀ ਵਧੇਗਾ ਫੁੱਲੇਗਾ। ਅਸੀਂ ਸਾਰੇ ਸੇਵਾਦਾਰ, ਸਾਰਾ ਸਨਾਤਨ ਧਰਮ ਮੰਦਰ ਦੇ ਨਾਲ, ਮਹੰਤ ਜੀ ਦੇ ਬੇਟੇ ਦਿਨੇਸ਼ ਜੀ ਨਾਲ, ਉਹਨਾਂ ਦੀ ਧਰਮ ਪਤਨੀ ਆਸ਼ਾ ਜੀ ਦੇ ਨਾਲ, ਅਸੀਂ ਸਾਰੇ ਤਨ ਮਨ ਧਨ ਦੇ ਨਾਲ ਖੜ੍ਹੇ ਹਾਂ।
ਜਿੱਦਾਂ ਇੱਕ ਹਿੰਦੂ ਧਰਮ ਦੇ ਵਿੱਚ ਜਿਹਨੂੰ ਲਾਸ਼ ਜਿਹੜੇ ਉਹ ਕੁੱਟਿਆ ਜਾਂਦਾ, ਫੁੱਲਾਂ ਦੀ ਰਸਮ ਕੀਤੀ ਜਾਂਦੀ, ਇੱਥੇ ਵੀ ਦੁਬਾਰਾ ਕੀਤੀ ਜਾਂਦੀ ਹੈ, ਲੇਕਿਨ ਉਹ ਤੇ ਸਾਰਾ ਕੁਝ।
ਦੇਖੋ, ਇਹ ਜਿਹੜੀ ਹੁੰਦੀ ਹੈ ਨਾ, ਜਿਵੇਂ ਸੰਤਾਂ ਨੂੰ ਆਪਾਂ ਸੰਤ ਸਮਾਜ ਨੂੰ ਜਿੱਦਾਂ ਆਪਾਂ ਦਿੰਦੇ ਹਾਂ ਨਾ ਸਮਾਧੀ, ਇਹ ਉਹ ਚੀਜ਼ ਹੈ, ਇਹ ਉਹ ਪ੍ਰਥਾ ਹੈ। ਉਹ ਜੋ ਬਾਕੀ ਦੇ ਕਾਰਜਕ੍ਰਮ ਹੁਣ ਕਿਰਿਆਕ੍ਰਮ ਹੁੰਦੇ ਆ, ਜੋ ਵੀ ਪਿੰਡ ਦਾਨ ਜਾਂ ਗਰੁੜ ਪੁਰਾਣ ਜਾਂ ਹੋਰ ਸਭ ਕੁਝ ਹੋਊਗਾ,
ਜੀ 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 ਜੀ, ਸਰ ਉਹ ਉੱਦਾਂ ਹੀ ਹੋਣਗੇ।
ਉਹ ਉੱਦਾਂ ਹੀ ਹੁੰਦੇ ਆ ਸੰਤ ਸਮਾਜ।
ਠੀਕ ਹੈ, ਧੰਨਵਾਦ।
ਮਹੰਤ ਨਾਰਾਇਣਪੁਰੀ ਜੀ ਦਾ ਜਾਣਾ ਇਹ ਠੀਕ ਹੈ ਵੀ ਜੇ ਅਸੀਂ ਧਾਰਮਿਕ ਉਸ ਅਵਸਥਾ ਨਾਲ ਲਾਈਏ ਕਿ ਸਾਧੂ ਤਾਂ ਆਪਣੇ ਘਰ ਜਾਂਦੇ ਨੇ, ਪਰ ਜਿਹੜਾ ਸਾਡਾ ਰਿਸ਼ਤਾ ਜੁੜਿਆ ਹੁੰਦਾ, ਜਿਹੜਾ ਹਜ਼ਾਰਾਂ ਲੱਖਾਂ ਭਗਤਾਂ ਦਾ ਰਿਸ਼ਤਾ ਜੁੜਿਆ, ਜਿਹੜਾ ਰੋਜ਼ਾਨਾ ਜਿਹੜੀਆਂ ਸਾਡੀਆਂ ਮੋਹ ਦੀਆਂ ਰਿਸ਼ਤਿਆਂ ਦੀਆਂ ਤੰਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਸੀ, ਤੇ ਉਹ ਜਦ ਟੁੱਟਦੀਆਂ ਨੇ ਤਾਂ ਦੁੱਖ ਹੋਣਾ ਸੁਭਾਵਿਕ ਹੈ। ਫਿਰ ਮਹੰਤ ਜੀ ਦਾ ਹਮੇਸ਼ਾ ਚਿਹਰੇ ਤੇ ਮੁਸਕਰਾਹਟ, ਜੋ ਤੁਸੀਂ ਕਹਿਤਾ ਪ੍ਰਵਾਨ। ਥੋੜ੍ਹੇ ਦਿਨ ਪਹਿਲਾਂ ਅਸੀਂ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦਾ ਜਨਮ ਉਤਸਵ ਮਨਾ ਕੇ ਹਟੇ ਹਾਂ, ਇਸੇ ਜਗ੍ਹਾ ਤੇ ਇੱਕ ਮਨਾਇਆ ਅੱਜ ਜਿੱਥੇ ਬੈਠੇ ਹਾਂ। ਤੇ ਉਹ ਕਹਿਣ ਮੈਨੂੰ ਕਹਿੰਦੇ ਆ ਬੈਠੇ ਸਾਡੇ ਸੁਨੀਲ ਜੀ, ਬਾਬਾ ਜੀ ਬਦਾਮਾਂ ਵਾਲੀ ਖੀਰ ਮੈਂ ਬਣਵਾਉਂਗਾ, ਹੋਰ ਦੱਸੋ ਮੈਂ ਕੀ ਕੀ ਬਣਵਾਵਾਂ। ਮੈਂ ਕਮਾਲ ਯਾਰ, ਉਹਨਾਂ ਵਰਗੀ ਸੋਚ ਹੋਣਾ, ਉਹਨਾਂ ਵਰਗੀ ਭਾਵਨਾ ਹੋਣਾ, ਉਹਨਾਂ ਵਰਗਾ ਆਸ਼ੀਰਵਾਦ ਹਰ ਇੱਕ ਨੂੰ। ਕਦੇ ਮੈਂ ਉਹਨਾਂ ਦੇ ਚਿਹਰੇ ਤੇ ਤਿਉੜੀ ਨਹੀਂ ਦੇਖੀ, ਗਰਮਾਈ ਨਹੀਂ ਦੇਖੀ, ਕਿਉਂਕਿ ਸਾਧੂਆਂ ਦਾ ਸੁਭਾਅ, ਜੋ ਸਾਧੂ ਸੁਭਾਅ ਦੇ ਵਿੱਚ ਰਹਿਣਾ ਅਤੇ ਹਮੇਸ਼ਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਆਸ਼ੀਰਵਾਦ ਦਿੱਤਾ। ਅੱਜ ਉਹਨਾਂ ਦੇ ਜਾਣ ਨਾਲ ਤੁਸੀਂ ਦੇਖੋ ਸੈਂਕੜੇ ਲੋਕਾਂ ਦੀਆਂ ਅੱਖਾਂ ਨਮ ਨੇ, ਕਿਉਂਕਿ ਉਹ ਜਿਵੇਂ ਮਹਾਂਤ ਜੀ ਨਾਲ ਇੱਕ ਰਿਸ਼ਤਾ, ਇੱਕ ਤਾਂ ਅਸੀਂ ਆਉਂਦੇ ਹਾਂ ਮੰਦਿਰ ਦੇ ਵਿੱਚ ਆਉਂਦੇ ਹਾਂ, ਇੱਕ ਮਹਾਂਤ ਜੀ ਨੂੰ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਸੀ ਕਿ ਅਸੀਂ ਦਰਸ਼ਨ ਕਰਾਂਗੇ, ਸਾਨੂੰ ਖੁਸ਼ੀ, ਕਿਉਂਕਿ ਉਹਨਾਂ ਨੇ ਘਰ ਦਾ ਹਾਲ ਵੀ ਪੁੱਛਣਾ, ਆਸ਼ੀਰਵਾਦ ਵੀ ਦੇਣਾ। ਇਹ ਗੱਲਾਂ, ਇਹ ਇੱਕ ਰਿਸ਼ਤੇ ਹੁੰਦੇ ਨੇ, ਜਦੋਂ ਰਿਸ਼ਤੇ ਟੁੱਟਦੇ ਨੇ, ਉਹਦੀਆਂ ਤੰਦਾਂ ਟੁੱਟਦੀਆਂ ਨੇ ਤਾਂ ਦੁੱਖ ਹੋਣਾ ਸੁਭਾਵਿਕ ਹੈ।
ਜਿਹੜਾ ਵਿਛੋੜਾ ਪਿਆ ਹੈ ਪੂਰੇ ਹਿੰਦੂ ਸਮਾਜ ਨੂੰ, ਕੀ ਕਹਿਣਾ ਚਾਹੋਗੇ?
ਨਹੀਂ, ਵਿਛੋੜਾ ਸਮਾਜ ਨੂੰ, ਲੁਧਿਆਣੇ ਨੂੰ, ਪੰਜਾਬ ਨੂੰ ਮਹੰਤ ਜੀ ਦੇ ਜਾਣ ਦਾ ਵੱਡਾ ਵਿਛੋੜਾ, ਔਰ ਉਹਨਾਂ ਦੀ ਜਿਹੜੀ ਸੇਵਾ ਆ ਉਹ ਸਾਰੀ ਜ਼ਿੰਦਗੀ ਲੋਕ ਯਾਦ ਕਰਨਗੇ। ਜਿੱਥੇ ਉਹ ਇਸ ਅਸਥਾਨ ਦੇ ਪ੍ਰਮੁੱਖ ਮਹੰਤ ਸੀਗੇ, ਉੱਥੇ ਉਹਨਾਂ ਨੇ ਸਭ ਤੋਂ ਵੱਡਾ ਯੋਗਦਾਨ, ਸ਼ਹਿਰ ਦੇ ਵਿੱਚ ਕੋਈ ਵੀ ਵੱਡਾ ਉਤਸਵ ਆਉਂਦਾ ਸੀ, ਚਾਹੇ ਉਹ ਦੁਸ਼ਹਿਰੇ ਦਾ, ਸ਼ਿਵਰਾਤਰੀ ਦਾ ਯਾਤਰਾ, ਜਗਨਨਾਥ ਦੀ ਯਾਤਰਾ, ਭੋਲੇਨਾਥ ਦੀ ਯਾਤਰਾ, ਬਾਲਾ ਜੀ ਦੀ ਯਾਤਰਾ, ਔਰ ਹਰ ਵੱਡੇ ਧਾਰਮਿਕ ਫੰਕਸ਼ਨ ਦਾ ਉਹ ਅਗਵਾਈ ਕਰਦੇ ਸੀਗੇ। ਅਤੇ ਅੱਜ ਸਾਡੇ ਤੋਂ ਹਮੇਸ਼ਾ ਲਈ ਵਿਛੜ ਗਏ ਹੈ। ਅਤੇ ਚਲੋ ਜਾਣਾ ਸਭ ਨੇ ਹੈ, ਜਿਹੜੀ ਉਹ ਸੇਵਾ ਕਰਕੇ ਗਏ ਹੈ, ਮੈਂ ਸਮਝਦਾ ਵੀ ਭੋਲੇਨਾਥ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਅਸਥਾਨ ਦੇਣਗੇ।
ਕਹਿਣਾ ਛੱਡ ਦਿਓ। ਹਾਂਜੀ, ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਨਾਂ ਰਿੰਕੂ ਤਾਂਗੜੀ ਹੈ। ਮੇਰਾ ਅਸਲੀ ਪਿਓ 17 ਚ ਉਹਦੀ ਪੂਰੇ ਹੋਏ ਸੀਗੇ, ਮਗਰ ਸ਼ਹਿਰ ਦਾ ਜਿਹੜਾ ਪਿਓ ਹੈ ਨਾ, ਉਹ ਹੁਣ ਪੂਰਾ ਹੋਇਆ।
ਕਾਂਗੜੀ ਜੀ।
ਅਸੀਂ ਸਾਰੇ ਯਤੀਮ ਹੋ ਗਏ ਹਾਂ, ਇਹ ਯਤੀਮ ਹੋ ਗਏ ਭਾਜੀ। ਜਿਹਦੇ ਵੱਡੇ ਤੋਂ ਵੱਡੇ ਜੱਜ ਕੋਲ, ਮਹਾਕਾਲੇਸ਼ਵਰ ਮੰਦਰ ਭੋਲੇ ਸ਼ੰਕਰ ਦੇ ਉੱਤੇ ਜਾਣਾ ਹੁੰਦਾ ਸੀ, ਉਹਨਾਂ ਨੂੰ ਮਹੰਤ ਜੀ ਨੂੰ ਕਹੀਦਾ ਸੀ, ਉਹ ਮਿੰਟਾਂ 'ਚ ਸਾਡੇ ਦਰਸ਼ਨ ਕਰਾ ਦਿੰਦੇ ਸੀ ਉਜੈਨ ਦੇ ਵਿੱਚ। ਸਾਰੇ ਦੇਸ਼ ਦਾ ਪਿਓ ਸੀਗਾ ਉਹ। ਕੋਈ ਕੰਮ ਹੋਣਾ ਕਿਤੇ ਹੋਣਾ, ਕਿਸੇ ਨੂੰ ਸਾਨੂੰ ਫੋਨ ਕਰਨਾ, ਬਈ ਫੋਨ ਕਰਨਾ ਨਾ, ਸਾਨੂੰ ਬੈਕ ਕਾਲ ਕਰ ਲੈਣੀ ਪਿਓ ਨੇ ਕਿ ਪੁੱਤ ਦੱਸ ਕੀ ਆ। ਉਹਨੂੰ ਪਤਾ ਸੀ ਪਿੱਲੇ ਤਾਂਗੜੀ ਦਾ ਛੋਟਾ ਵਾ। ਅਸੀਂ ਯਤੀਮ ਹੋ ਗਏ ਭਾਵੇਂ, ਯਤੀਮ ਹੋ ਗਏ।
ਨਾ ਰੋ ਭਾਜੀ, ਨਾ ਰੋ।
ਅੱਜ ਮਹੰਤ ਜੀ ਸਾਡੇ ਵਿੱਚ ਨਹੀਂ ਰਹੇ, ਸਾਰੇ ਨਿਰਾਸ਼ ਨੇ ਸਨਾਤਨੀ।
ਅੱਜ ਪ੍ਰਾਚੀਨ ਸ਼ੁੰਗਾ ਸ਼ਿਵਾਲੇ ਮੰਦਿਰ ਜੋ ਮਹੰਤ ਜੀ ਅੱਜ ਵਿਛੋੜਾ ਆਪਾਂ ਨੂੰ ਦੇ ਗਏ, ਇਹ ਨਾ ਘਾਟਾ ਪੂਰਾ ਹੋਣ ਵਾਲਾ ਇਹ ਦਿਨ ਆਇਆ ਵੈ, ਕਿਉਂਕਿ ਬਾਬਾ ਜੀ ਹਰੇਕ ਬੰਦੇ ਨੂੰ ਆਪਣਾ ਆਸ਼ੀਰਵਾਦ ਬਣਾ ਕੇ ਰੱਖਦੇ ਸੀ ਤੇ ਮੰਦਿਰ ਦੀ ਇੰਨੀ ਮਾਨਤਾ ਸੀ ਕਿ ਲੋਕ ਦੂਰੋਂ ਦੂਰੋਂ ਪੂਰੇ ਵਰਲਡ ਤੋਂ ਆਉਂਦੇ ਸੀ ਬਾਬਾ ਜੀ ਦੇ ਆਸ਼ੀਰਵਾਦ ਲੈਣ। ਜਿਹੜੇ ਅੱਜ ਇਹ ਘਟਨਾ ਹੋਈ ਹੈ, ਬਾਬਾ ਜੀ ਚਲੇ ਗਏ ਨੇ, ਉਹ ਨਾ ਘਾਟਾ ਪੂਰਾ ਹੋਣ ਵਾਲੇ ਦਿਨ ਹੈ ਜੀ।
ਉਹ ਕਹਿੰਦੇ ਸਨਾਤਨੀਆਂ ਦੇ ਨਾਲ ਨਾਲ ਕੋਈ ਵੀ ਧਰਮ ਦਾ ਜਿਹੜਾ ਵਿਅਕਤੀ ਇੱਥੇ ਜਾਂਦਾ ਸੀ, ਉਹਦੀ ਮਦਦ ਕੀਤੀ ਜਾਂਦੀ ਸੀ ਹਰ।
ਬਿਲਕੁਲ ਬਿਲਕੁਲ, ਬਾਬਾ ਜੀ ਦੀ ਇੰਨੀ ਕਿਰਪਾ ਸੀ, ਕੋਈ ਵੀ ਜਾਂਦਾ ਸੀ ਬਾਬਾ ਜੀ ਕੋਲ ਤੇ ਉਹਨਾਂ ਹੱਲ ਹੁੰਦਾ ਸੀ ਜੀ।
ਓਕੇ।